ਪੁਲਿਸ ਨੇ ਹੱਥ ਹੁੱਥ ਤਾਂ ਨਹੀਂ ਲਾਇਆ ਜ਼ਿਆਦਾ ਤੁਹਾਨੂੰ?
ਨਹੀਂ, ਹੱਥ ਤਾਂ ਨਹੀਂ ਲਾਇਆ ਖੈਰ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ।
ਅੱਛਾ। ਜਦੋਂ ਤੁਹਾਨੂੰ ਕੱਲ ਨੂੰ ਚੱਕਿਆ ਪੁਲਿਸ ਨੇ, ਉਹ ਚੱਕਿਆ ਕਿੱਥੋਂ?
ਜੀ,
ਧਰਨਾ ਦੇ ਰਹੇ ਸੀ ਉੱਥੋਂ ਚੱਕਿਆ ਜਾਂ ਘਰੋਂ ਚੱਕਿਆ? ਕਿਵੇਂ ਮਾਹੌਲ ਬਣਾਇਆ ਗਿਆ ਉਹ?
ਮੈਂ ਕਿਹਾ ਤੁਹਾਡੇ ਕੋਲ ਕੋਈ ਰਿਟਨ ਆਰਡਰ ਹੈ?
ਹੂੰ।
ਉਹਨਾਂ ਕੋਲ ਕੋਈ ਰਿਟਨ ਆਰਡਰ ਨਹੀਂ ਸੀ।
ਫਿਰ ਕਿਹੜੇ ਬਿਹਾਫ ਤੇ ਲੈ ਗਏ?
ਵੀ ਮੈਂ ਹਰ ਵਾਰ ਇੱਕ ਗੱਲ ਕਹਿਣਾ ਆ ਕਿ ਵੀ ਇਹ ਲੋਕ ਦੀਵਾਰ ਤੇ ਬਾਬਾ ਸਾਹਿਬ ਦੀ ਫੋਟੋ ਤਾਂ ਜ਼ਰੂਰ ਲਾਉਂਦੇ ਨੇ, ਸਿਰਫ ਸਾਡੇ ਸਮਾਜ ਦੀ ਵੋਟਾਂ ਲੈਣ ਲਈ।
ਹੂੰ। ਹੂੰ।
ਇਹ ਸਾਰਾ ਕੁਝ ਹੋ ਰਿਹਾ, ਇਹ ਏਜੰਸੀਆਂ ਦੇ ਇਸ਼ਾਰਿਆਂ ਤੇ ਹੋ ਰਿਹਾ।
ਹੂੰ। ਹੂੰ।
ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਪੰਜਾਬ ਦੇ ਵਿੱਚ ਇਸ ਵੇਲੇ ਮਾਹੌਲ ਜਿਹੜਾ ਵੈ ਬਹੁਤ ਹੀ ਗਰਮਾਇਆ ਹੋਇਆ ਵੈ। ਕਹਿ ਲਓ ਕਿ ਲੋਕਾਂ ਦੇ ਅੰਦਰ ਹੁਣ ਡਰ ਪੈਦਾ ਹੋਣਾ ਸ਼ੁਰੂ ਹੋ ਗਿਆ ਹੈ। ਜੇ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਜਿਹੜੀ ਵਾਰਦਾਤ ਉੱਥੇ ਕੀਤੀ ਗਈ ਉਹ ਦੇਖੀਏ, ਤਾਂ ਉਸ ਤੋਂ ਬਾਅਦ ਇਹ ਸਬਕ ਲੈਣਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਸਰਕਾਰ ਨੂੰ, ਕਿ ਅਸੀਂ ਉਹਨਾਂ ਦੇ ਬੁੱਤ ਦੀ ਰੱਖਿਆ ਆਪ ਕਰੀਏ ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਆਪਣੀ ਹੱਕਾਂ ਦੀ ਜਿਹੜੀ ਆਵਾਜ਼ ਆ ਉਹ ਚੁੱਕਣੀ ਸਿਖਾਈ। ਪਰ ਅੱਜ ਅਜਿਹਾ ਕੁਝ ਵੀ ਦੇਖਣ ਨੂੰ ਨਹੀਂ ਮਿਲ ਰਿਹਾ ਹੈਗਾ। ਦੱਸ ਦਈਏ ਕਿ ਜਿਹੜਾ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ, ਪਹਿਲਾਂ ਫਿਲੌਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਉੱਤੇ ਵਾਰ ਕੀਤਾ ਜਾਂਦਾ, ਉਸ ਤੋਂ ਬਾਅਦ ਬੀਤੇ ਦਿਨੀ ਬਟਾਲੇ ਦੇ ਵਿੱਚ ਖਬਰ ਸਾਹਮਣੇ ਆਉਂਦੀ ਹੈ ਤੇ ਲੁਧਿਆਣੇ ਦੇ ਵਿੱਚ ਪ੍ਰੋਟੈਸਟ ਰੱਖਿਆ ਜਾਂਦਾ ਹੈ ਪੰਜਾਬ ਯੂਥ ਕਾਂਗਰਸ ਦੇ ਜਨਰਲ ਸੈਕਟਰੀ ਰਾਹੁਲ ਜੀ ਵੱਲੋਂ। ਮੇਰੇ ਨਾਲ ਮੌਜੂਦ ਰਹਿਣਗੇ, ਪਰ ਸ਼ਾਇਦ ਆਪਾਂ ਨੂੰ ਉਹ ਸੰਵਿਧਾਨ ਦੇ ਅੰਦਰ ਰਹਿ ਕੇ ਆਪਣੀ ਆਵਾਜ਼ ਚੁੱਕਣ ਦਾ ਵੀ ਅਧਿਕਾਰ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਚੱਕ ਲਿੱਤਾ ਜਾਂਦਾ, ਫਿਰ ਬਾਅਦ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਗੱਲਬਾਤ ਕਰਾਂਗੇ ਜੋ ਕੁਝ ਵੀ ਬੀਤੇ ਦਿਨ ਦੇ ਵਿੱਚ ਘਟਨਾਕ੍ਰਮ ਇੱਥੇ ਲੁਧਿਆਣੇ ਦੇ ਵਿੱਚ ਵਾਪਰਿਆ ਔਰ ਜੋ ਕੁਝ ਵੀ ਪੰਜਾਬ ਦੇ ਵਿੱਚ ਇਸ ਵੇਲੇ ਚੱਲ ਰਿਹਾ। ਰਾਹੁਲ ਜੀ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਤੇ ਤੁਹਾਡੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਕਿਵੇਂ ਹੋ? ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਮੈਂ ਠੀਕ ਹੈ ਜੀ।
ਪੁਲਿਸ ਨੇ ਹੱਥ ਹੁੱਥ ਤਾਂ ਨਹੀਂ ਲਾਇਆ ਜ਼ਿਆਦਾ ਤੁਹਾਨੂੰ?
ਨਹੀਂ, ਹੱਥ ਤਾਂ ਨਹੀਂ ਲਾਇਆ ਖੈਰ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਏਰੀਏ ਦੇ ਤੇ ਜ਼ਿਲ੍ਹੇ ਦੇ ਵੀ ਸਰਮਾਏਦਾਰ ਤੇ
ਅੱਛਾ। ਹਾਂ ਹਾਂ
ਮੇਨ ਆਗੂ ਨੇ ਤੇ।
ਅੱਛਾ, ਚਲੋ ਤੁਹਾਨੂੰ ਤਾਂ ਹੱਥ ਨਹੀਂ ਲਾਇਆ।
ਜੀ
ਕਹਿੰਦੇ ਆ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਹੈ ਕਿ ਅਸੀਂ ਆਪਣੀ ਆਵਾਜ਼ ਬੁਲੰਦ ਕਰੀਏ, ਜੇ ਸਾਨੂੰ ਕੁਝ ਗਲਤ ਲੱਗਦਾ ਤੇ ਆਪਾਂ ਧਰਨਾ ਪ੍ਰਦਰਸ਼ਨ ਵੀ ਕਰੀਏ, ਸਰਕਾਰਾਂ ਦੇ ਕੰਨ ਖੋਲੀਏ, ਪ੍ਰਸ਼ਾਸਨ ਦੇ ਕੰਨ ਖੋਲੀਏ।
ਜੀ, ਬਿਲਕੁਲ
ਤੁਹਾਨੂੰ ਤਾਂ ਇਹਨਾਂ ਨੇ ਚੱਕ ਲਿਆ, ਤੁਸੀਂ ਪ੍ਰੋਟੈਸਟ ਕਰਨਾ ਸੀ ਪਰ ਉਸ ਤੋਂ ਪਹਿਲਾਂ ਹੀ ਕਹਿੰਦੇ ਆ ਬੱਤੀ ਗੁੱਲ ਹੋ ਗਈ।
ਜੀ ਜੀ ਜੀ।
ਪਰ ਜੇ ਆਮ ਬੰਦਾ ਐਵੇਂ ਕਰਦਾ ਤੇ ਉਹਨੂੰ ਚੱਕਦੇ ਆ, ਪਹਿਲਾਂ ਤਾਂ ਜਾ ਕੇ ਮੈਨੂੰ ਲੱਗਦਾ ਉਹਦਾ ਫੈਂਟਾ ਚਾੜਦੇ ਆ।
ਇਹ ਦੇਖੋ, ਜਿਵੇਂ ਜਦੋਂ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ ਤੇ ਸਾਨੂੰ ਰਾਈਟ ਟੂ ਸਪੀਕ, ਬੋਲਣ ਦਾ ਅਧਿਕਾਰ ਤੇ ਆਪਣੀ ਗੱਲ ਰੱਖਣ ਦਾ ਅਧਿਕਾਰ, ਤੇ ਉਹਨਾਂ ਦੀ ਖੂਬਸੂਰਤੀ ਦੇਖੋ, ਉਹਨਾਂ ਨੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਸੰਵਿਧਾਨ ਲਿਖਿਆ ਤੇ ਇਹਨੂੰ ਲੋਕ ਲੋਕਾਂ ਲਈ ਇੱਕ ਤੰਤਰ ਬਣਾਇਆ।
ਹੂੰ ਹੂੰ
ਪਰ ਜਿੱਦਾਂ ਕੱਲ ਤੁਸੀਂ ਦੇਖਿਆ ਵੀ ਮੈਂ ਹਰ ਵਾਰ ਇੱਕ ਗੱਲ ਕਹਿਣਾ ਆ ਕਿ ਵੀ ਇਹ ਲੋਕ ਦੀਵਾਰ ਤੇ ਬਾਬਾ ਸਾਹਿਬ ਦੀ ਫੋਟੋ ਤਾਂ ਜ਼ਰੂਰ ਲਾਉਂਦੇ ਨੇ ਸਿਰਫ ਸਾਡੇ ਸਮਾਜ ਦੀ ਵੋਟਾਂ ਲੈਣ ਲਈ, ਪਰ ਜਦੋਂ ਵਾਰੀ ਆਂਦੀ ਆ ਉਹਨਾਂ ਦੀ ਵਿਚਾਰਧਾਰਾ ਤੇ ਪਹਿਰਾ ਦੇਣ ਦੀ, ਤੇ ਇਹ ਪੂਰੀ ਤਰ੍ਹਾਂ ਨਾਕਾਮਯਾਬ ਦਿਖਦੇ ਨੇ। ਇਸ ਗੱਲ ਦਾ ਅੰਦਾਜ਼ਾ ਤੁਸੀਂ ਬਿਲਕੁਲ ਕੱਲ ਤੋਂ ਲਗਾਇਆ ਹੋਣਾ। ਜੇ ਬਿਲਕੁਲ ਭਗਵੰਤ ਮਾਨ ਜੀ ਵੀ ਇੰਨੇ ਵੀ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਨੇ ਜਾਂ ਕੇਜਰੀਵਾਲ ਜੀ ਮੰਨਣ ਵਾਲੇ ਨੇ, ਇਹਨਾਂ ਦੀ ਪਾਰਟੀ ਮੰਨਣ ਵਾਲੀ ਹੈ, ਤੇ ਉਹ ਸਾਡੇ ਕੋਲ ਚੱਲ ਕੇ ਆਂਦੇ ਜਾਂ ਆਪਣੇ ਕਿਸੇ ਨੁਮਾਇੰਦੇ ਨੂੰ ਕਹਿੰਦੇ ਵੀ ਜਾਓ ਯਾਰ, ਉਹ ਨੌਜਵਾਨਾਂ ਦੀ, ਉਹਨਾਂ ਦੀ, ਐਸੀਆਂ ਦੀ ਵੀ ਗੱਲ ਸੁਣੋ ਜਾ ਕੇ, ਰਾਹੁਲ ਜੀ ਤੇ ਉਹਨਾਂ ਦੀ ਸਾਰੇ ਸਮਾਜ ਦੀ ਵੀ ਉਹ ਗੱਲ ਕਰਦੇ ਸਾਡੇ ਨਾਲ, ਅਸੀਂ ਸਾਡੇ ਨਾਲ ਉਸ ਦੁੱਖ ਨੂੰ ਸਾਂਝਾ ਕਰਦੇ। ਅੱਜ ਤੁਸੀਂ ਦੇਖੋ ਵੀ ਪੂਰੇ ਵਿਸ਼ਵ ਭਰ ਦੇ ਵਿੱਚ ਜਿੰਨੇ ਵੀ ਬਾਬਾ ਸਾਹਿਬ ਨੂੰ ਨਾਮ ਲੈਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਮਨ ਦੇ ਵਿੱਚ ਕਿੰਨਾ ਭਾਰੀ ਰੋਸ਼ ਹੈ।
ਬਿਲਕੁਲ।
ਪਰ ਇਹਨਾਂ ਦੇ ਦੁਆਰਾ ਵੀ ਕਿਸੇ ਵੀ ਆਗੂ ਦੁਆਰਾ ਉੱਥੇ ਜਾ ਕੇ ਸਾਰ ਨਹੀਂ ਲਈ ਗਈ। ਇੱਕ ਇਹਨਾਂ ਦੇ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਅਮਨ ਅਰੋੜਾ ਜੀ ਵੱਲੋਂ ਇੱਕ ਪੀਸੀ ਤਾਂ ਕਰ ਦਿੱਤੀ ਗਈ, ਉਹਦੇ ਤੋਂ ਇਲਾਵਾ ਬਸ ਕੋਈ ਕੋਈ ਪ੍ਰਸ਼ਾਸਨ ਨੂੰ ਹੁਕਮ ਨਹੀਂ, ਕੋਈ ਐਫ ਆਈ ਆਰ ਨਹੀਂ, ਕੋਈ ਕੁਝ ਨਹੀਂ ਇਹਨਾਂ ਵੱਲੋਂ।
ਰਾਹੁਲ ਜੀ, ਜਦੋਂ ਤੁਹਾਨੂੰ ਕੱਲ ਨੂੰ ਚੱਕਿਆ ਪੁਲਿਸ ਨੇ ਉਹ ਚੱਕਿਆ ਕਿੱਥੋਂ?
ਜੀ,
ਧਰਨਾ ਦੇ ਰਹੇ ਸੀ ਉੱਥੋਂ ਚੱਕਿਆ ਜਾਂ ਘਰੋਂ ਚੱਕਿਆ? ਕਿਵੇਂ ਮਾਹੌਲ ਬਣਾਇਆ ਗਿਆ ਉਹ?
ਤੁਸੀਂ ਤੁਸੀਂ ਦੇਖੋਗੇ ਵੀ ਇਹਨਾਂ ਲੋਕਾਂ ਦੇ ਵਿੱਚ ਵੀ ਸੀਐਮ ਸਾਹਿਬ ਦੇ ਵਿੱਚ ਤੇ ਕੇਜਰੀਵਾਲ ਦੇ ਵਿੱਚ ਇੰਨਾ ਡਰ ਹੈ ਇਸ ਟਾਈਮ, ਕਿਉਂਕਿ ਸੱਤਾ ਨੂੰ ਦੇ ਮਤਲਬ ਸੱਤਾ ਦੀ ਭੁੱਖ ਰੱਖਦੇ ਨੇ, ਅਹੁਦਿਆਂ ਦਾ ਲਾਲਚ ਰੱਖਦੇ ਨੇ, ਵੀ ਇਹ ਕਿਸੇ ਤਰ੍ਹਾਂ ਦਾ ਵਿਰੋਧ ਤਾਂ ਦੇਖ ਹੀ ਨਹੀਂ ਸਕਦੇ। ਜਿਸ ਟਾਈਮ ਮੈਂ ਸਵੇਰੇ ਤਿਆਰ ਹੋਇਆ ਤੇ ਆਪਣੇ ਆਫਿਸ ਦੇ ਵਿੱਚ ਬੈਠਾ ਸੀ, ਤੇ ਤੁਸੀਂ ਮੰਨੋਗੇ ਨਹੀਂ, ਮੇਰੇ ਦਫ਼ਤਰ ਦੇ ਬਾਹਰ ਹੀ ਇਹਨਾਂ ਨੇ ਬੈਰੀਕੇਡ ਲਾ ਕੇ ਚਾਲੀ ਪੰਜਾਹ ਪੁਲਿਸ ਵਾਲੇ ਇੱਥੇ ਖੜੇ ਸੀ।
ਅੱਛਾ, ਇੱਥੇ ਹੀ ਛਾਉਣੀ ਬਣਾ
ਇੱਥੇ ਹੀ ਛਾਉਣੀ ਬਣਾਤੀ ਸੀ ਇਹਨਾਂ ਨੇ। ਤੇ ਜਦੋਂ ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਅੰਦਰ ਆ ਗਿਆ, ਤੇ ਉਹ ਇੱਥੇ ਆ ਕੇ ਸਾਰੇ ਮੇਰੇ ਕੋਲ ਖੜ ਗਏ।
ਹੂੰ
ਤੇ ਉਹਨਾਂ ਨੇ ਖੜ ਕੇ ਮੈਨੂੰ ਕਿਹਾ ਵੀ ਸਰ ਤੁਹਾਨੂੰ ਡਿਟੇਨ ਕਰਨ ਆਏ ਆ। ਮੈਂ ਕਿਹਾ ਬਿਲਕੁਲ ਜੀ, ਤੁਹਾਡਾ ਰਾਈਟ ਹੈ, ਤੁਸੀਂ ਕਰ ਸਕਦੇ ਹੋ, ਪਰ ਮੈਂ ਕਿਹਾ ਤੁਹਾਡੇ ਕੋਲ ਕੋਈ ਰਿਟਨ ਆਰਡਰ ਹੈ?
ਹੂੰ
ਉਹਨਾਂ ਕੋਲ ਕੋਈ ਰਿਟਨ ਆਰਡਰ ਨਹੀਂ ਸੀ।
ਫਿਰ ਕਿਹੜੇ ਬਿਹਾਰ ਤੇ ਲੈ ਗਏ?
ਤੇ ਫਿਰ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਸਾਰੇ, ਜਦੋਂ ਭਰਾ ਸਾਥੀ ਆ ਕੇ ਖੜੇ ਹੋਣ ਲੱਗ ਗਏ, ਹਜੂਮ ਲੱਗ ਗਿਆ, ਫਿਰ ਉਹਨਾਂ ਦੇ ਮਨ 'ਚ ਡਰ ਆਇਆ, ਉਹਨਾਂ ਨੇ ਆਪਣੇ ਅਫਸਰਾਂ ਨਾਲ ਗੱਲ ਕੀਤੀ। ਫਿਰ ਉਹ ਮੈਨੂੰ ਕਹਿੰਦੇ ਵੀ ਤੁਸੀਂ ਤੁਹਾਨੂੰ ਸਰ ਨਾਲ ਚੱਲਣਾ ਪੈਣਾ।
ਅੱਛਾ।
ਤੇ ਮੈਂ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਆ ਵੀ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਵੰਸ਼ਕ ਆ, ਵੀ ਨਾ ਤਾਂ ਅਸੀਂ ਉਦੋਂ ਦਬੇ ਸੀ ਤੇ ਨਾ ਅਸੀਂ ਹੁਣ ਦਬੇ ਆ।
ਹੂੰ ਹੂੰ
ਮੈਂ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦਾ ਵੀ ਚੌਦਾਂ ਤਰੀਕ ਨੂੰ ਫੇਰ ਵਿਰੋਧ ਕਰਾਂਗੇ ਤੁਹਾਡੇ ਕੈਂਡੀਡੇਟ ਦਾ, ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ, ਜਿੱਥੇ ਜਿੱਥੇ ਉਹ ਜਾਊਗਾ ਉੱਥੇ ਉੱਥੇ ਉਹਦਾ ਵਿਰੋਧ ਕਰਾਂਗੇ।
ਹੂੰ ਹੂੰ ਹੂੰ
ਤੇਤੋਂ ਜੋ ਕਰਦਾ ਹੋਇਆ ਤੂੰ ਪਰਚਾ ਦੇ ਦੇ, ਤੂੰ ਚਾਹੇ ਜੇਲ੍ਹ 'ਚ ਡੱਕ ਦੇ, ਤੂੰ ਚਾਹੇ ਚੌਕ ਤੇ ਖੜਾ ਕੇ ਸੂਲੀ ਤੇ ਟੰਗ ਦੇ, ਪਰ ਅਸੀਂ ਬਾਬਾ ਸਾਹਿਬ ਦੇ ਵੰਸ਼ਕ ਆ, ਉਹਨਾਂ ਦੇ ਬੱਚੇ ਆ, ਉਹਨਾਂ ਦੇ ਦਿਖਾਏ ਹੋਏ ਦਰਸ਼ ਮਾਰਗਦਰਸ਼ਕਾਂ ਤੇ ਹੀ ਚੱਲਣਾ ਅਸੀਂ।
ਹੂੰ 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 ਹੂੰ
ਅਸੀਂ ਨਾ ਅੱਜ ਤੱਕ ਕਿਸੇ ਤੋਂ ਦਬੇ ਆ ਤੇ ਨਾ ਦਬਣਾ।
ਰਾਹੁਲ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਉਹਨਾਂ ਦੀ ਮੂਰਤੀ ਦੇ ਉੱਤੇ ਵਾਰ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਸ਼ਾਇਦ ਇਹ ਸਬਕ ਲੈਣਾ ਚਾਹੀਦਾ ਸੀ ਤੇ ਪੰਜਾਬ ਦੇ ਲੋਕਾਂ ਨੂੰ ਇਹ ਸਬਕ ਲੈਣਾ ਚਾਹੀਦਾ ਸੀ, ਅਸੀਂ ਆਪ ਮੂਹਰੇ ਹੋ ਕੇ ਬਾਬਾ ਸਾਹਿਬ ਦੀ ਮੂਰਤੀ ਦੀ ਹੁਣ ਜਿਹੜੀ ਆ ਰਾਖੀ ਕਰਿਆ ਕਰੀਏ, ਕਿਉਂਕਿ ਜੇ ਅੱਜ ਆਪਾਂ ਬੈਠੇ ਆ ਨਾ ਇੱਕ ਦੂਜੇ ਨਾਲ, ਉਹਨਾਂ ਨੇ ਸਾਨੂੰ ਇਹ ਹੱਕ ਦਿੱਤਾ ਕਿ ਤੁਸੀਂ ਆਪਸ 'ਚ ਬਹਿ ਕੇ ਗੱਲ ਕਰ ਸਕਦੇ ਹੋ।
ਰਾਖੀ ਜੀ ਜੀ ਉਹਨਾਂ ਦੀ ਬਦੌਲਤ ਕਰ ਸਕਦੇ
ਜੇ ਉਹ ਨਾ ਹੁੰਦੇ ਤਾਂ ਸ਼ਾਇਦ ਇੱਥੇ ਉਜਾੜ ਹੋਣਾ ਸੀ ਸਾਰਾ ਕੁਝ।
ਜੀ।
ਤੇ ਅੱਜ ਫੇਰ ਉਹੀ ਸਭ ਦੇਖਣ ਨੂੰ ਮਿਲ ਰਿਹਾ। ਪਿਛਲੇ ਦੋ ਚਾਰ ਦਿਨਾਂ ਤੋਂ ਪਹਿਲਾਂ ਫਿਲੌਰ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਖੰਡਿਤ ਕੀਤੀ ਗਈ, ਫਿਰ ਬਟਾਲੇ ਤੋਂ ਬੀਤੇ ਦਿਨੀ ਨਿਊਜ਼ ਆ ਗਈ।
ਜੀ
ਹੁਣ ਅੱਗੇ ਪਤਾ ਨਹੀਂ ਹੁਣ ਕੀ ਮਾਹੌਲ ਬਣਨ ਵਾਲਾ, ਕਿਉਂਕਿ ਚੌਦਾਂ ਤਰੀਕ ਦਾ ਜਿਹੜਾ ਪੰਨੂ ਬਾਹਰ ਬੈਠਾ ਉਹਨੇ ਕਾਲ ਦਿੱਤੀ ਹੋਈ ਆ ਕਿ ਖੰਡਿਤ ਕੀਤੀ ਜਾਊਗੀ।
ਜੀ ਜੀ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹਮੇਸ਼ਾ ਮੈਂ ਹਰ ਮੰਚ ਤੋਂ ਕਹਿੰਦਾ ਆ, ਜਿਹੜੀ ਇਹ ਆਮ ਆਦਮੀ ਪਾਰਟੀ ਹੈ ਇਹ ਬੀਜੇਪੀ ਦੀ ਬੀ ਟੀਮ ਹੈ, ਤੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਇਹ ਏਜੰਸੀਆਂ ਦੇ ਇਸ਼ਾਰਿਆਂ ਤੇ ਹੋ ਰਿਹਾ।
ਹੂੰ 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 ਹੂੰ
ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਹੂੰ
ਇਹ ਲੋਕ ਪੰਜਾਬ ਦੇ ਲੋਕਾਂ ਨੂੰ ਅਮਨ ਸ਼ਾਂਤੀ ਨਾਲ ਦੇਖਣਾ ਨਹੀਂ ਚਾਹੁੰਦੇ।
ਹੂੰ
ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹਾਂਗਾ ਵੀ ਜਿਹੜਾ ਸਾਡਾ ਪੰਜਾਬ ਦਾ ਸੀਐਮ ਹੈ ਉਹ ਇੰਨਾ ਕਮਜ਼ੋਰ ਹੈ ਵੀ ਪਹਿਲਾਂ ਉਹਨਾਂ ਨੇ ਕਿਹਾ ਵੀ ਟੀਚਰ ਸਾਡੇ ਨੇ, ਵੀ ਇਹਨਾਂ ਲਈ ਮੇਰਾ ਹਰਾ ਪੈਨ ਹਮੇਸ਼ਾ ਚੱਲਦਾ ਰਹੂਗਾ।
ਹੂੰ ਹੂੰ
ਕੀ ਗੱਲ ਅੱਜ ਸਿਆਹੀ ਮੁੱਕ ਗਈ?
ਹੂੰ ਹੂੰ
ਵੀ ਉਹ ਵਿਚਾਰੇ ਟੈਂਕੀਆਂ ਤੇ ਚੜੇ ਫਿਰਦੇ ਨੇ, ਜਾਂ ਕਦੇ ਤੁਹਾਡੇ ਸੰਗਰੂਰ ਘਰ ਦਾ ਘਿਰਾਓ ਕਰਦੇ ਨੇ, ਤੁਸੀਂ ਉਹ ਉਹਨਾਂ ਦਾ ਸੜਕਾਂ ਤੇ ਜਲੂਸ ਕੱਢਦੇ ਹੋ ਜਿਹੜਾ ਰੱਬ ਦਾ ਨਾਂ ਨਾ ਲੈਣਾ ਨਾ।
ਹੂੰ ਹੂੰ ਹੂੰ
ਫਿਰ ਉਹਦੇ ਤੋਂ ਬਾਅਦ ਤੁਸੀਂ ਕਿਹਾ ਵੀ ਮੈਂ ਕਿਸਾਨ ਹਿਤੈਸ਼ੀ ਆ, ਮੈਂ ਤਾਂ ਜੀ ਕਿਸਾਨਾਂ ਦੇ ਨਾਲ ਆ।
ਹੂੰ ਹਾਂ ਬਿਲਕੁਲ।
ਫਿਰ ਤੁਸੀਂ ਕੀ ਸ਼ੰਭੂ ਬੈਰੀਅਰ ਤੇ ਉਹਨਾਂ ਦੇ ਨਾਲ ਕੀਤਾ?
ਹੂੰ
ਤੁਸੀਂ ਉਹ ਮਤਲਬ ਨਿੰਦਣਯੋਗ ਤੇ ਤਰਸਯੋਗ ਹਾਲਤ ਉਹਨਾਂ ਆਗੂਆਂ ਦੀ ਕੀਤੀ।
ਹੂੰ
ਫਿਰ ਉਹਦੇ ਤੋਂ ਬਾਅਦ ਤੁਸੀਂ ਸਾਨੂੰ ਕਿਹਾ ਦਲਿਤਾਂ ਨੂੰ ਵੀ ਅਸੀਂ ਤਾਂ ਤੁਹਾਡੇ ਆ, ਵੀ ਅਸੀਂ ਤਾਂ ਬਾਬਾ ਸਾਹਿਬ ਦੀ ਫੋਟੋ ਨੂੰ ਲਾਉਂਦੇ ਆ, ਅਸੀਂ ਤਾਂ ਤੁਹਾਡੇ ਜੋ ਦਲਿਤ ਉਪ ਮੁੱਖ ਮੰਤਰੀ ਲਾਵਾਂਗੇ।
ਹਾਂ ਬਿਲਕੁਲ। ਹੂੰ ਹੂੰ ਹੂੰ
ਪਰ ਹੁੰਦਾ ਕੀ ਹੈ, ਕੱਲ ਜਦੋਂ ਅਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਸੀ, ਆਪਣਾ ਰੋਸ ਰੱਖਣਾ ਚਾਹੁੰਦੇ ਸੀ, ਸਾਨੂੰ ਜਾ ਕੇ ਜੇਲ੍ਹਾਂ ਦੇ ਵਿੱਚ ਤੁੰਨ ਦਿੰਦੇ ਨੇ।
ਹੂੰ
ਦੂਜੇ ਪਾਸੇ ਕਾਰਵਾਈ ਦੇ ਨਾਂ ਤੇ ਕੁਝ ਵੀ ਨਹੀਂ। ਉਹ ਅਮਨ ਅਰੋੜਾ ਜਿਹਾ ਕਹਿੰਦਾ ਇਹਨਾਂ ਦਾ ਪੰਜਾਬ ਪ੍ਰਧਾਨ ਹੈ ਕਿ ਜੀ ਪੰਨੂ ਤੂੰ ਇੱਥੇ ਆ ਜਾ।
ਹੂੰ
ਭਾਈ ਤੂੰ ਮੰਤਰੀ ਹੈ, ਤੂੰ ਮਤਲਬ ਜਿਹਦੀ ਸਰਕਾਰ ਹੈ ਉਹਦਾ ਉਸ ਪਾਰਟੀ ਦਾ ਤੂੰ ਪੰਜਾਬ ਦਾ ਪ੍ਰਧਾਨ ਹੈ, ਤੂੰ ਲਿਖ ਐਮਬੈਸੀ ਨੂੰ ਲੈਟਰ, ਤੂੰ ਲਿਖ ਗਵਰਨਰ ਨੂੰ ਲੈਟਰ ਵੀ ਐਮਬੈਸੀ ਖਿੱਚ ਕੇ ਉਹਨੂੰ ਇੱਥੇ ਲੈ ਕੇ ਆਵੇ।
ਹਾਂ ਹੂੰ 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 ਹਾਂ ਪਾਵਰ 'ਚ ਨੇ।
ਕਿਉਂ ਨਹੀਂ ਤੁਸੀਂ ਜੁਰਤ ਦਿਖਾ ਰਹੇ ਆਪਣੀ?
ਹੂੰ
ਇਹ ਸਿਰਫ ਫੋਕੀ ਵਾਹ ਵਾਹੀ ਖੱਟਣਾ ਚਾਹੁੰਦੇ ਨੇ, ਹੋਰ ਕੁਝ ਨਹੀਂ ਹੈ।
ਹੂੰ
ਇਹ ਸਿਰਫ ਬੀਜੇਪੀ ਦੀ ਬੀ ਟੀਮ ਬਣ ਕੇ ਇੱਕ ਰੋਲ ਪਲੇ ਕਰ ਰਹੇ ਨੇ।
ਹੂੰ ਰਾਹੁਲ ਜੀ, ਜਦੋਂ ਤੁਹਾਨੂੰ ਕੱਲ ਨੂੰ ਇਹਨਾਂ ਨੇ ਚੱਕਿਆ ਤੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜਾਂ ਉਹਨਾਂ ਦੇ ਜਿਹੜੇ ਹੁਣ ਲੁਧਿਆਣਾ ਵੈਸਟ ਤੋਂ ਉਮੀਦਵਾਰ ਨੇ ਸੰਜੀਵ ਅਰੋੜਾ ਜੀ, ਉਹ ਲੁਧਿਆਣੇ ਦੇ ਵਿੱਚ ਆਪਣੀ ਰੈਲੀ ਕਰਦੇ ਪਏ ਸੀਗੇ ਤੇ ਇੱਕ ਪਾਸੇ ਤਾਂ ਤੁਹਾਡਾ ਧਰਨਾ ਸੀ ਜਾਂ ਤੁਹਾਡੇ ਸਾਥੀਆਂ ਨੇ ਵੱਖ-ਵੱਖ ਥਾਵਾਂ ਤੇ ਕਾਲ ਦਿੱਤੀ ਹੋਈ ਸੀਗੀ ਤੇ ਦੂਜੇ ਪਾਸੇ ਰੈਲੀ ਸੀਗੀ। ਅੱਜ ਜਿੱਥੇ ਅਸੀਂ ਬੈਠੇ ਆ ਇਸੇ ਆਫਿਸ ਦੇ ਬਾਹਰ ਹੀ ਰੋਡ ਤੇ ਰੈਲੀ ਨਿਕਲਣੀ ਸੀਗੀ, ਪੂਰਾ ਜਾਮ ਸੀਗਾ। ਕੀ ਲੱਗਦਾ ਹੈ ਕਿ ਇੱਕ ਪਾਸੇ ਤਾਂ ਇਦਾਂ ਦੀਆਂ ਕਾਰਵਾਈਆਂ ਹੋ ਰਹੀਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੇ ਦੂਜੇ ਪਾਸੇ ਤੁਸੀਂ ਖੁਸ਼ਨੁਮਾ ਰੈਲੀਆਂ ਕਰ ਰਹੇ ਹੋ? ਕਿਉਂਕਿ ਬੜਾ ਦੁੱਖ ਲੱਗਦਾ ਹੈ ਜਿਹੜੀ ਤੁਸੀਂ ਬਾਬਾ ਸਾਹਿਬ ਦੀ ਗੱਲ ਕਰਦੇ ਹੋ, ਤੁਸੀਂ ਵੀ ਕਿਹਾ ਕਿ ਭਗਵੰਤ ਮਾਨ ਜੀ ਕਹਿੰਦੇ ਅਸੀਂ ਫੋਟੋ ਲਾਣੇ ਆ, ਤੇ ਪੰਜਾਬ ਦੇ ਵਿੱਚ ਇੰਨਾ ਕੁਝ ਹੋ ਗਿਆ, ਹਾਲੇ ਤੱਕ ਕੋਈ ਕਾਰਵਾਈ ਤੇ ਕੋਈ ਵੀ ਬੰਦੇ ਜਿਹੜੇ ਆ ਨਹੀਂ ਫੜੇ ਗਏ, ਵੀ ਕੌਣ ਕਰ ਰਿਹਾ ਔਰ ਇਹ ਅੱਗੇ ਕਿਉਂ ਕਰਨ ਦਿੱਤਾ ਜਾਊਗਾ? ਹੁਣ
ਸਰਕਾਰ, ਮੈਂ ਉਦੋਂ ਵੀ ਸਾਹਿਬ ਚੀਕ ਚੀਕ ਕੇ ਕਹਿੰਦਾ ਸੀ ਵੀ ਸਰਕਾਰ ਕੋਲ, ਸਟੇਟ ਦੀ ਸਰਕਾਰ ਕੋਲ ਵੀ ਤੇ ਕੇਂਦਰ ਦੀ ਸਰਕਾਰ ਕੋਲ ਵੀ ਕਈ ਤਰ੍ਹਾਂ ਦੀ ਏਜੰਸੀਆਂ ਹੁੰਦੀਆਂ ਜਿਹੜੀਆਂ ਉਹਨਾਂ ਨੂੰ ਇਨਪੁਟ ਦਿੰਦੀਆਂ ਨੇ।
ਹਾਂ
ਜਦ ਉਹਨਾਂ ਨੂੰ ਐ ਪਤਾ ਸੀ ਵੀ ਰਾਹੁਲ ਡੁਲਗਜ ਨੇ ਧਰਨਾ ਦੇਣਾ ਆ ਤੇ ਉਹ ਇਸ ਆਫਿਸ 'ਚ ਬੈਠਾ, ਉਹ ਆਪਣੀ ਪੁਲਿਸ ਇੱਥੇ ਦਾ ਭੇਜ ਸਕਦੇ ਨੇ, ਪਰੰਤੂ ਜਦੋਂ ਉੱਥੇ ਫਿਲੌਰ ਦੇ ਵਿੱਚ, ਨੰਗਲ ਦੇ ਵਿੱਚ ਬਾਬਾ ਸਾਹਿਬ ਦੀ ਬੇਅਦਬੀ ਹੋਣੀ ਸੀ, ਉੱਥੇ ਖਾਲਿਸਤਾਨ ਦੇ ਨਾਰੇ ਲਿਖੇ ਜਾਣੇ ਸੀ, ਕੀ ਇਸ ਗੱਲ ਦੀ ਇਨਪੁਟ ਏਜੰਸੀਆਂ ਨੂੰ ਨਹੀਂ ਸੀ?
ਹੂੰ ਬਿਲਕੁਲ।
ਵੀ ਇਹ ਤੋਂ ਕੀ ਸਾਬਤ ਹੁੰਦਾ ਵੀ ਇਹ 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 ਕਿਤੇ ਨਾ ਕਿਤੇ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਤੇ ਮੈਂ ਬੇਨਤੀ ਕਰਾਂਗਾ ਪੰਜਾਬ ਦੇ ਵਾਸੀਆਂ ਨੂੰ ਵੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੋਂ ਗੁਰੂ ਨਾਨਕ ਦੇਵ ਜੀ ਨੇ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਵੀ ਨਾ ਕੋਈ ਹਿੰਦੂ ਨਾ ਕੋਈ ਮੁਸਲਿਮ, ਹਮੇਸ਼ਾ ਉਹਨਾਂ ਨੇ ਏਕਤਾ ਦੀ ਭਾਵਨਾ ਦੀ ਗੱਲ ਕੀਤੀ ਹੈ ਵੀ ਅਸੀਂ ਸਾਰੇ ਜਿਹੜੀਆਂ ਇਹ ਵੀ ਫਿਰਕੂਵਾਦ ਤਾਕਤਾਂ ਸਾਡੇ ਇੱਥੇ ਲੱਗ ਗਈਆਂ ਨੇ ਆ ਕੇ, ਆਹ ਆਮ ਆਦਮੀ ਪਾਰਟੀ ਵਾਲੇ ਵੀ ਅਹੁਦੇ ਦੇ ਲਾਲਚ ਤੇ ਸੱਤਾ ਦੇ ਲਾਲਚ ਦੇ ਵਿੱਚ ਇਹੋ ਜਿਹਾ ਕੁਝ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਵੀ ਇਹਨਾਂ ਲੋਕਾਂ ਨੂੰ ਆਪਾਂ ਮੂੰਹ ਤੋੜਵਾ ਜਵਾਬ ਦਈਏ।
ਹੂੰ ਬਿਲਕੁਲ ਸਹੀ ਹੈ।
ਵੀ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਇਹ ਪੰਜਾਬ ਹੈ, ਇੱਥੋਂ ਦਾ ਜਿਹੜਾ ਸੱਭਿਆਚਾਰ ਹੈ, ਕਲਚਰ ਹੈ, ਹਮੇਸ਼ਾ ਤੋਂ ਹੀ ਭਾਈਚਾਰੇ ਦਾ ਸੰਦੇਸ਼ ਦਿੰਦਾ ਆਇਆ।
ਹੂੰ ਰਾਹੁਲ ਜੀ, ਹੁਣ ਅਗਲੀ ਕਾਲ ਕੀ ਹੈ ਤੁਹਾਡੀ ਔਰ ਅਗਲੀ ਰਣਨੀਤੀ ਕੀ ਹੈ? ਕਿਉਂਕਿ ਚੌਦਾਂ ਅਪ੍ਰੈਲ ਨੂੰ ਕਿਤੇ ਨਾ ਕਿਤੇ ਇੰਜ ਜਾਪਦਾ ਹੈ ਤੇ ਮਾਹੌਲ ਜਿਹੜਾ ਪੰਜਾਬ ਦਾ ਗਰਮਾ ਸਕਦਾ ਹੈ।
ਸਭ ਇਦਾਂ ਆ ਵੀ ਉਹ ਤਾਂ ਸਿਰਫ ਇੱਕ ਭੌਂਕਾ ਹੈ, ਉਹਨੇ ਟੀਆਰਪੀ ਲੈਣੀ ਹੈ।
ਹੂੰ ਹੂੰ
ਜੇ ਉਹਦੇ 'ਚ ਹਿੰਮਤ ਹੈ, ਉਹਨੇ ਚੌਦਾਂ ਅਪ੍ਰੈਲ ਦੀ ਕਾਲ ਦਿੱਤੀ ਹੈ ਤੇ ਅਸੀਂ ਚੈਲੰਜ ਨਾਲ ਕਹਿੰਦੇ ਆ ਵੀ ਉਹ ਆਪ ਆਵੇ ਤੇ ਸਾਨੂੰ ਦੱਸ ਕੇ ਆਵੇ ਵੀ ਅਸੀਂ ਇੱਥੇ ਖੜੇ ਆ, ਜਾਂ ਉਹ ਸਾਨੂੰ ਕਵੇ ਵੀ ਮੈਂ ਉੱਥੇ ਆ ਰਿਹਾ, ਤੁਸੀਂ ਉੱਥੇ ਆ ਜਾਓ।
ਹੂੰ ਹੂੰ
ਦੇਸ਼ ਦੁਨੀਆ ਦੇ ਜਿਹੜੇ ਕੋਨੇ ਚੋਂ ਸਾਨੂੰ ਕਵੇ ਵੀ ਫਿਰ ਅਸੀਂ ਉੱਥੇ ਆਨੇ ਆ।
ਹੂੰ ਹੂੰ
ਵੀ ਪਰ ਐ- ਐਵੇਂ ਫੋਕੀ ਸ਼ੋਹਰਤ ਖੱਟਣ ਲਈ ਜਾਂ ਅ- ਕਿਸੇ ਏਜੰਸੀਆਂ ਦਾ ਮੋਹਰਾ ਬਣ ਕੇ ਵੀ ਸਾਡੇ ਸਟੇਟ ਦਾ ਮਾਹੌਲ ਜਾਂ ਭਾਈਚਾਰਾ ਖਰਾਬ ਕਰਨ ਲਈ ਇਹੋ ਜਿਹਾ ਕੰਮ ਨਾ ਕਰੇ, ਕਿਉਂਕਿ ਇਸ ਗੱਲ ਨੂੰ ਨਾ ਤਾਂ ਪੰਜਾਬ ਦੇ ਲੋਕ ਪਸੰਦ ਕਰਦੇ ਆ, ਨਾ ਕੋਈ ਹੋਰ ਪਸੰਦ ਕਰਦਾ ਹੈ।
ਹੂੰ ਮਤਲਬ ਅੱਗੇ ਕੋਈ ਹੁਣ ਪ੍ਰੋਟੈਸਟ ਹੈ ਤੁਹਾਡੇ ਵੱਲੋਂ?
ਪ੍ਰੋਟੈਸਟ ਕਰਾਂਗੇ ਜੀ, ਉਹ ਵਿਚਾਰ ਅਧੀਨ ਹੈ, ਕਿਉਂਕਿ ਤੁਹਾਨੂੰ ਪਤਾ ਵੀ ਏਜੰਸੀਆਂ ਦੇ ਰਡਾਰ ਤੇ ਆ, ਵੀ ਜੇ ਮੈਂ ਕੁਝ ਬੋਲਿਆ ਤੇ ਉਹਨਾਂ ਨੇ ਫੇਰ ਕੋਈ ਨਾ ਕੋਈ ਉਦਾਂ ਦਾ ਕੁਝ ਕਰਨਾ ਆ, ਵੀ ਇਹਨਾਂ ਨੂੰ ਵੀ ਦਿਨੇ ਤਾਰੇ ਦਿਖਾ ਦਿਆਂਗੇ, ਇਹੋ ਜਿਹਾ ਕੁਝ ਤਿਆਰ ਕਰੀ ਫਿਰਦੇ ਆ।
ਹਾਂ। ਜੀ, ਸੋ ਬਹੁਤ ਸ਼ੁਕਰੀਆ ਰਾਹੁਲ ਜੀ, ਕੀਮਤੀ ਸਮਾਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ ਤੁਸੀਂ।
ਤੇ thank you ਜੀ।
ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।